ਯੋਹ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੀਡੀਆ ਦਾ ਤੇ ਵੀਰ ਹੁਣ ਤੁਸੀਂ ਵੀ ਨਾ ਬੋਲੋ ਫਿਰ ਫਿਰ ਮੇਰੇ ਸੁਣ ਤੇ ਮੈਂ ਧੰਨਵਾਦ ਕਰਨਾ ਚਾਹਨਾ ਪਾਰਟੀ ਦੀ ਆਪਣੀ ਲੀਡਰਸ਼ਿਪ ਦਾ ਸੀਨੀਅਰ ਲੀਡਰਸ਼ਿਪ ਦਾ ਤੇ ਆਪਣੇ ਕੁਲੀਗਜ਼ ਜਿਹੜੇ ਕਨਸਰਨਡ ਸੀਗੇ ਕਿ ਵੀ ਰਾਣੇ ਦੇ ਕਾਜ ਤੇ ਰੇਡ ਪਈ ਹੈ ਇਹਨ ਕੰਟੈਕਸਟ ਦੀ ਰੇਡ ਨੌ ਬਹੁਤ ਵੱਡਾ ਤੇ ਲੇਕਿਨ ਮੈਂ ਆਪਣੇ ਤਜਰਬੇ ਨਾਲ ਦੱਸਣਾ ਚਾਹਣਾ ਕਿ ਪਹਿਲੀ ਵਾਰ ਮੇਰੇ ਘਰ ਸਰਚ ਸਰਚ ਕਹਿੰਦੇ ਰੇਡ ਕਹਿੰਦੇ ਆ ਉਹ ਹੋਈ ਇਨਕਮ ਟੈਕਸ ਦੀ 6 ਵਜੇ ਉਹ ਆ ਗਏ 6:00 ਤੇ ਆ ਗੋਡੇ ਤੇ ਮੈਂ ਤਿਆਰ ਹੋ ਰਿਹਾ ਸੀ ਤਿਆਰ ਕਾਦੇ ਲਈ ਹੋ ਰਿਹਾ ਸੀ ਮੈਂ ਬਾਅਦ ਚ ਦੱਸਦਾ ਤੇ ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ ਮੈਂ ਉਹਨਾਂ ਨੂੰ ਆਪਣਾ ਫੋਨ ਦੇ ਦਿੱਤਾ ਸਾਰੇ ਘਰਾਂ ਚ ਉਹਨੇ ਫੋਨ ਕੱਟੇ-ਕੁੱਟੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਣੇਂਦਰ ਪ੍ਰਤਾਪ ਕਹਿੰਦਾ papa ਤੁਸੀਂ ਆਪਣੇ ਕਮਰੇ ਜਾਓ I will handle it ਤੇ ਮੈਨੂੰ ਵੀ ਬੜਾ ਯਾਰ ਵਧੀਆ ਲੱਗਾ ਕਿ ਪੁੱਤ ਪਿਓ ਨੂੰ ਕਹੇ ਕਿ ਤੂੰ ਨਾ ਘਬਰਾ ਮੈਂ ਮੈਂ ਹੈਗਾ ਤੇ this is how it started ਚਲੋ ਫਿਰ ਉਹਨਾਂ ਸੰਧ ਥੱਲੇ ਬੁਲਾਇਆ ਅਈ ਕੱਪੜੇ-ਕੁੱਪੜੇ ਪਾ ਕੇ ਥੱਲੇ ਗਏ ਫਤਪੁਰਬੰਦ ਕੇ ਜਿਹੜਾ ਪਟਕਾ ਹੁੰਦਾ ਜੇ ਜਦੋਂ ਥੱਲੇ ਗਿਆ ਮੈਂ ਮੇਰੇ ਉਹਨਾਂ ਨੇ ਸਾਈਨ ਕਰਾਇਆ ਕਿ ਅਸੀਂ ਇਹਨੇ ਬਚ ਨੋਟਿਸ ਦਿੰਦੇ ਆ ਉਹ ਕਰੀਮ ਕਰੀਮ ਘੰਟੇ ਦਾ ਪ੍ਰੋਸੈਸ ਸੀ ਤੇ ਮੈਂ ਕਿਹਾ ਯਾਰ ਮੇਰਾ ਕੋਈ ਕੰਮ ਤੇ ਥੇ ਹੈ ਨਹੀਂ ਬੱਸ ਹੋ ਲਈ ਮੈਂ ਕਿਹਾ ਜੀ ਤੁਹਾਨੂੰ ਕੋਈ ਤਰਾਜ ਜੇ ਮੈਂ ਸੌਲਾਂ ਕਹਿੰਦੇ ਕੋਈ ਤਰਾਜ ਨਹੀਂ ਤੇ ਕਹਿੰਦੇ ਬਟ ਗਾਰਡ ਤੇਰੇ ਸਰਾਣੇ ਬੈਠੂਗਾ ਮੈਂ ਕਿਹਾ ਦੋ ਬਿਠਾ ਦਿਓ ਔਰ ਮੈਂ 3 ਘੰਟੇ ਸੁਤਾ ਟਕਾ ਆ ਗਿਆ ਹਾਂਜੀ ਨੀਂਦ ਪੂਰੀ ਕੀਤੀ ਲੇਕਿਨ ਇੱਕ ਚੀਜ਼ ਮੈਂ ਦੇਖੀ ਆ ਕਿ ਪੁਰਾਣੇ ਜ਼ਮਾਨੇ ਅੰਗਰ ਇਨ ਕੰਟੈਕਸਟ ਵਾਲੇ ਆਉਂਦੇ ਸੀ ਮਿਸਬੀਹੇਵ ਕਰਦੇ ਸੀ ਲੋਕਾਂ ਨਾਲ ਇਹ ਇਹ ਜ਼ਮਾਨਾ ਬਦਲ ਗਿਆ ਜ਼ਮਾਨੇ ਦੇ ਨਾਲ ਇਹਨਾਂ ਦੀਆਂ ਟੈਕਨੀਕਸ ਤੇ ਇਹਨਾਂ ਦਾ ਸਟਾਈਲ ਵੀ ਬਦਲ ਗਿਆ ਦੇ ਵਰ ਵੈਲ ਬੀਹੇਵਡ ਦੇ ਵਰ ਵਿਜੀਲੈਂਟ ਸਵਾਲ ਪੁੱਛਦੇ ਸੀ ਕੰਨ ਖੜੇ ਹੁੰਦੇ ਸੀ ਮੈਂ ਦੇਖਦਾ ਇੱਕ ਦੋ ਥੋੜੀ ਥੋੜੀ ਬਹੁਤ देर ਮੈਂ ਬੈਠਾ ਮੈਂ ਜਾਦੀ ਦੇਣੀ ਬੈਠਾ ਨਾ ਕੋਈ ਬਰਦੇਵਰ ਵੈਲ ਬੇਵਡ ਮੇਰੀ ਉਹਨਾਂ ਨਾਲ ਕਿਸੇ ਨਾਲ ਕੋਈ ਗਿਲਾ ਨਹੀਂ ਜੇ ਯਾਰਾਂ 5-6000 ਕਰੋੜ ਦਾ ਕੰਮ ਕਰਾਂਗੇ ਤੇ ਇਨਕਮ ਟੈਕਸ ਸਾਡੇ ਤੋਂ ਨਹੀਂ ਆ ਤੇ ਆਪਾਂ ਮੁੰਡੇ ਸਾਡੇ ਸਾਰੀ ਮਿਹਨਤ ਆ ਫੈਮਿਲੀ ਓਨਡ ਬਿਜ਼ਨਸ ਆ ਦਿਨ ਰਾਤ ਮਿਹਨਤ ਕੀਤੀ ਆ ਉਰੇ 17-18 ਚ ਵੀ ਆਈ ਸੀ ਆਏ ਦਫਤਰ ਸੀ ਉਹਦੇ ਬਾਅਦ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਇਨਕਮ ਟੈਕਸ ਵਾਲੇ ਹੁਣ ਘਰਉਣ ਦੀ ਲੋੜ ਨਹੀਂ ਇਹ ਤਰੱਕੀ ਦੀ ਨਿਸ਼ਾਨੀ ਆ ਹਾਂ ਹਾਂ 17 18 ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ 'ਚ ਹੋਈ ਤੇ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿਣਾ ਕਿ ਹੁਣ ਹੋਰ ਹੋਣੀ ਆ ਬਿਲਕੁਲ ਹੋਣੀ ਆ ਇਹ ਲੱਛਣ ਹੁੰਦੇ ਆ ਤਰੱਕੀ ਦੇ ਤੇ ਸਿੰਪਟਮ ਯਾਰ ਮੇਰੇ ਅਰਗੇ ਬੱਟਾ ਦੇ ਤੁਰਨ ਵਾਲੇ ਬੰਦਾ ਕਿਹੇ ਟਾਈਪ ਆ ਵੈਜੀਟੇਰੀਅਨ ਵੱਡੀ ਮਰਜ਼ੀ ਮੈਂ ਕੀਤੇ ਹੋਏ ਤੇ 35 ਜਗ੍ਹਾ ਛਿਆਰੋ ਦੇ ਰੇਟ ਉਹ ਮੈਂ ਕਿਹੜਾ ਮੰਗਣੀ ਆ 35 ਜਗ੍ਹਾ ਰੇਟ ਹੋਈ ਕਿਤੇ ਉਹਨਾਂ ਨੂੰ ਕੁਝ ਮਿਲਿਆ ਨਹੀਂ ਐਂਡ ਦੇਟ ਟ੍ਰਾਈਡ देयर ਬੈਸਟ ਐਂਡ ਥੈਟ ਇਜ਼ देयर ਰਾਈਟ ਆਪਾਂ ਗਿਰਾ ਘਮ ਗਿਲਾ ਮੰਨੀਏ ਕਿ ਜੀ ਉਹਨਾਂ ਨੇ ਆ ਮੰਗਿਆ ਉਹ ਮੰਗਿਆ ਕਾਗਜ਼ ਮੰਗਣੇ ਆ ਤੇ ਜੋ ਕਾਗਜ਼ ਜਿੰਨੇ ਅਸੀਂ ਦੇ ਸਕਦੇ ਸੀ ਦਿੱਤੇ ਤੇ ਉਦੋਂ ਮੈਂ ਸਹੀ ਮੇਰੇ ਇੱਥੇ ਤਿਆਰੀ ਕਰ ਰਿਹਾ ਸੀ ਮੈਂ ਉੱਠ 5 ਵਜੇ ਗਿਆ। ਸਾਢੇ 4:00 ਹੀ ਉੱਠ ਗਿਆ। ਸ਼ਾਹਕੋਟ ਜਾਣਾ ਸੀ। ਉਦੋਂ ਇੱਕ ਰਾਤ ਪਹਿਲਾਂ ਸ਼ਾਮ ਨੂੰ ਅਸੀਂ ਗਵਰਨਰ ਸਾਹਿਬ ਨੂੰ ਹਰਦੇਵ ਸਿੰਘ ਲਾਡੀ ਸਰਦਾਰ ਪ੍ਰਗਟ ਸਿੰਘ ਕੋਟਲੀ ਸਾਹਿਬ, ਧਾਰੀয়াল ਸਾਹਿਬ ਅਸੀਂ ਪੰਜ ਐਮਐਲਏ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਕਿ ਵੀ ਸ਼ਾਹਕੋਟ ਦੇ ਵਿੱਚ ਆਮ ਆਦਮੀ ਪਾਰਟੀ ਤੱਕੇਸ਼ਾਈ ਕਰ ਰਹੀ ਆ। ਦੋ ਵਾਰ ਪੋਸਟਪੋਨ ਹੋ ਚੁੱਕੀ ਹੈ ਇਲੈਕਸ਼ਨ ਕੋਰਟ ਦੇ ਆਰਡਰ ਨੇ ਤੇ ਕਾਈਂਡਲੀ ਤੁਸੀਂ ਇੰਟਰਵਿਨ ਕਰੋ। ਤੇ whatever was possible ਕਰਨ ਸਾਹਮਣੇ ਸਾਡੀ ਖਿਮੀ ਤੇ ਉੱਤੇ ਕਾਰਵਾਈ ਵੀ ਕੀਤੀ ਤੇ ਮੈਂ ਤਾਂ ਚੱਲਿਆ ਸੀ ਉਧਰ ਤੇ ਰੁਕਣਾ ਪੈ ਗਿਆ ਔਰ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਮੇਰੇ ਕਈ ਪਿਛਲੇ ਦਿਨਾਂ ਤੋਂ ਕਿ ਕਈ ਸਾਲਾਂ ਤੋਂ ਮੈਂ ਕਿਸਾਨੀ ਦੇ ਬੋਲਦਾ ਪੰਜਾਬ ਦੀ ਹਰ ਸਮੱਸਿਆ ਕਿਸੇ ਨੂੰ ਨੀਚਾ ਦਿਖਾਉਣ ਲਈ ਨਹੀਂ ਪੰਜਾਬ ਦੀ ਬਿਹਤਰੀ ਪੰਜਾਬ ਕਿਦਾਂ ਦਾ ਹੋਣਾ ਚਾਹੀਦਾ ਉਹ ਤੇ ਮੈਂ ਕੰਮ ਕਰ ਰਿਹਾ ਮੇਰਾ ਲੋ ਮੈਨੂੰ ਚੁਣਿਆ ਹੀ ਇਸ ਕਰਕੇ ਆ ਤੇ ਮੈਂ ਸੋਚਿਆ ਕਿ ਬਈ ਪਿਛਲੇ ਸਾਲ ਸਾਡੀ ਕਾਟਨ ਦੀ ਕ੍ਰੌਪ ਫੇਲ ਹੋ ਗਈ ਸਰਕਾਰਾਂ ਦਾ ਫਰਜ ਆ ਕਿ ਜੇ ਕਾਟਨ ਦੀ ਕ੍ਰੌਪ ਪਹਿਲਾਂ ਤਾਂ ਫੇਲ ਕਿਉਂ ਹੋਈ ਉਹਦੇ ਬੜੇ ਕਰਨੇ ਹੋਵੇ ਤੁਹਾਡੀ ਪੀਸੀ ਲੰਬੀ ਹੋ ਜਾਊਗੀ ਤੇ ਮੈਂ ਕਿਹਾ ਯਾਰ ਵੀ ਸ਼ੁਡ ਟ੍ਰਾਈ ਸਮਥਿੰਗ ਐਲਸ ਡੀਪਲੀਟਿੰਗ ਵਾਟਰ ਟੇਬਲ ਔਰ ਜਿਹੜੀ ਕਾਟਨ ਤੋਂ ਕ੍ਰੋਪ ਨਿਕਲੀ ਉਹ ਝੋਨੇ ਥੱਲੇ ਆ ਗਈ ਇਹਦਾ ਮਤਲਬ ਐਕਸੈਸਿਵ ਯੂਜ਼ ਆਫ ਵਾਟਰ ਪਾਣੀ ਜਿਹੜਾ 20 ਸਾਲਾਂ ਚ ਖਤਮ ਹੋਣਾ ਸੀ 17 ਚ ਹੋ ਜਾਊਗਾ ਜੇ 17 ਦਾ ਤਾਂ 15 ਚ ਰਹਿ ਜਾਊਗਾ ਤੇ ਇਟ ਇਜ਼ ਮਾਈ ਡਿਊਟੀ ਤੇ ਮੈਂ ਵੀ ਕੁਝ ਕਰਾਂ ਪਿਛਲੇ ਸਾਲ ਸਮੇਂ ਲੰਘ ਚੁੱਕਾ ਸੀ ਅਗਸਟ 15 ਨੂੰ ਮੈਂ ਆਪਣੇ ਬੰਦਿਆਂ ਨੂੰ ਕਿਹਾ ਕਿ ਬਈ ਮਾਲਵੇ ਦੇ ਵਿੱਚ ਆ ਆਪਾਂ ਮੇਜ਼ ਦੀ ਟਰਾਈਲ ਕਰਨੇ 100 ਏਕੜ ਕਟਵਟ ਵਿੱਚ ਨੇ ਕਰਨੇ ਸਰਕਾਰ ਨੂੰ ਚਾਹੀਦੇ ਸੀ ਚਲੋ ਸਰਕਾਰ ਨਾ ਕਰੇ ਤਾਂ ਫਿਰ ਮੇਰੇ ਰਹਿ ਗਿਆ ਫਰਜ ਬਣਦਾ ਮੈਂ ਕੀਤਾ ਤੇ 10 ਏਕੜ ਬਰਤ ਤੇ ਆਏ ਤੇ ਕਿਸਾਨ ਜਿਸ ਨੇ ਬੀਜੇ ਅੜਨੀ ਵਾਲਾ ਪਿੰਡ ਆ ਫਾਜ਼ਲਕਾ ਦੇ ਵਿੱਚ ਹੀ ਵਾਸ ਮੋਰ ਦੈਨ ਹੈਪੀ ਬਾਈ ਕੁੰਟਲ ਉਹਦੀ ਈਲਡ ਆਈ ਔਰ 1 ਸਤੰਬਰ ਨੂੰ ਉਹ ਮੱਕੀ ਬੀਜੀ ਵਿੱਚ ਇਟਸ ਨੋਟ ਦੀ ਟਾਈਮ ਟੂ ਸੋ ਮੱਕੀ ਬੀਜਣ ਦਾ ਸਮੇਂ ਨਹੀਂ ਉਹ ਮੱਕੀ ਵੱਢਣ ਦਾ 15 ਦਿਨ ਬਾਅਦ ਹੁੰਦਾ ਸੋ ਗਲਤ ਟਾਈਮ ਤੇ ਮੱਕੀ ਬੀਜੀ ਫਿਰ ਵੀ 22 ਕੁਇੰਟਰ ਨਿਕਲੀ ਐਂਡ ਕਿਸਾਨ ਹੈਪੀ ਆ ਮੇਰਾ ਮੈਂ ਫੁੱਲ ਕੌਨਫੀਡੈਂਟ ਆ ਕਿ ਵੀ ਕਾਟਨ ਦੀ ਰਿਪਲੇਸਮੈਂਟ ਫਾਰ ði ਟਾਈਮ ਬੀਇੰਗ ਆਪਾਂ ਮੱਕੀ ਤੇ ਕਰੀਏ ਮੱਕੀ ਵੀ ਹੋਵੇ ਕਾਟਨ ਵੀ ਹੋਵੇ ਝੋਨਾ ਡੀਐਸਆਰ ਤੇ ਹੋਵੇ ਬਾਸਮਤੀ ਹੋਵੇ ਪਾਣੀ ਦੀ ਖਪਤ ਘਟਾਈਏ ਇਸ ਕਰ ਲਈ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੇ ਚਰਨ ਛੂਹ ਧਰਤੀ ਦਮਦਵਾ ਸਾਹਿਬ ਤਲਵੰਡੀ ਸਾਬੋ ਜਾ ਕੇ ਕਿਸਾਨ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ ਮੈਂ ਪਿੱਛੇ ਜਿਹਾ ਅ ਮਾਨਸੇ ਤੇ ਉੱਥੇ ਕਿਸਾਨਾਂ ਨੇ ਫਿਰ ਮੈਨੂੰ ਕਿਹਾ ਕਿ ਤੂੰ ਆ ਤੈਨੂੰ ਅਸੀਂ ਵੈਲਕਮ ਕਰਨਾ ਚਾਹੁੰਦੇ ਆ ਤੇ ਮੈਨੂੰ ਤਾਂ ਸਮਝ ਨਹੀਂ ਆਈ ਕਈ ਕਈਆਂ ਲੋਕਾਂ ਦੇ ਮਨ ਸ਼ੰਕਾ ਆ ਕਿ ਸਰਕਾਰ ਨੂੰ ਤੇਰੀ ਇਹ ਗੱਲ ਚੰਗੀ ਨਹੀਂ ਲੱਗੀ ਕਿ ਤੂੰ ਕਿਸਾਨਾਂ ਦੀ ਗੱਲ ਕਰਦਾ ਸ਼ੰਕਾ ਹੀ ਆ ਮੇਰੇ ਕੋ ਕੋਈ ਸਬੂਤ ਨਹੀਂ ਲੋ ਮੈਨੂੰ ਫੋਨ ਕਰਦੇ ਆ ਲੇਕਿਨ ਚਲੋ ਜੋ ਮਰਜੀ ਹੋਵੇ ਮੇਰੀ ਅੱਜ ਡਿਊਟੀ ਕੀ ਆ ਕਿ ਇਨਕਮ ਟੈਕਸ ਵੀ ਆਉਗੀ ਇਨਕਮ ਟੈਕਸ ਦਾ ਜਵਾਬ ਵੀ ਦੇਵਾਂਗੇ ਜੇ ਇਨੀਆਂ ਕੰਪਨੀਆਂ ਬਣਾਉਣੀਆਂ ਤਾਂ ਯਾਰ ਜਵਾਬ ਤਾਂ ਦੇਣਾ ਪਊਗਾ ਦੇਵਾਂਗੇ ਉਹਨਾਂ ਦਾ ਰਾਈਟ ਆ ਛੜੇ ਮੱਥੇ ਦੇਵਾਂਗੇ ਲੇਕਿਨ ਜਿੱਥੇ ਤਾਈਂ ਪੰਜਾਬ ਦੀ ਗੱਲ ਆ ਉਹ ਕਰਨੋਂ ਰਾਣੇ ਨਹੀਂ ਨਹੀਂ ਹਣਾ ਰਣਾ ਪੰਜਾਬ ਦੀ ਗੱਲ ਚਾਹੇ ਕਿਸਾਨ ਦੀ ਹੋਵੇ ਆਹ ਇੰਡਸਟਰੀ ਦੀ ਉਹ ਜਿੰਨ ਮੇਲਾ ਚ ਵੀ ਮੈਂ ਜਾਣਾ ਸੀ ਦੇਖੋ ਜਿੰਨੇ ਮੇਲਾ ਸਾਡੀਆਂ ਬੰਦ ਸਪਿੰਨਿੰਗ ਮੇਲਾ ਸਾਡੀਆਂ ਬੰਦ ਕਾਟਨ ਸਾਡੀ ਖਤਮ ਕਿ ਕੇ ਕੋਣ ਮੁੱਦਾ ਚੱਕੂਗਾ ਕਿਸੇ ਨੇ ਤਾਂ ਚੱਕਣਾ ਸੋ ਇਹ ਮੁੱਦਾ ਮੈਂ ਚੱਕਣਾ ਚਾਹੁੰਦਾ ਸੀ ਔਰ ਇਸ ਨੂੰ ਮੈਂ ਜਾਰੀ ਰੱਖਾਂਗਾ ਔਰ ਕਿਸੇ ਮੇਰੇ ਵੀਰ ਨੇ ਮੇ ਤੋਂ ਕੋਈ ਸਵਾਲ ਵਿਥਿਨ ਲਿਮਿਟਸ ਸ਼ੋਰਟ ਦੇ ਵਿੱਚ ਪੁੱਛਣਾ ਹੋਵੇ ਤਾਂ ਪੁੱਛ ਸਕਦਾ ਰਿਕਵਰੀ ਕੀ ਕੁਝ ਜੋ ਕੀ ਹੈ ਕੀ ਰਿਕਵਰੀ ਕਿੰਨੀ ਹੋਣੀ ਚਾਹੀਦੀ ਹੈ ਮੇਰੇ ਕੋਲ ਤੁਹੇ ਕੀ ਕੀ ਆਸ ਰੱਖਦੇ ਹੋ ਬਈ ਰਾਣਾ ਮੈਂ ਮੈਂ ਕਹਿ ਰਿਹਾ ਬਹੁਤ ਰਾਣਾ ਤਾਂ ਰਾਣਾ ਰਾਣੇ ਦਾ ਕਰੋ ਕੀ ਮਿਲਣਾ ਚਾਹੀਦਾ ਸੀ ਬੋਲੋ ਤੂੰ ਕਿੰਨਾ ਕੁ ਔਰਨਾਮੈਂਟਸ ਕਿੰਨਾ ਕੁ 5-6 ਹਜ਼ਾਰ ਕਰੋੜ ਤੋਂ ਤੁਸੀਂ ਆਪ ਹੀ ਕਹਿ ਰਹੇ ਹੋ ਜੀ ਅਸੀਂ ਤਾਂ ਸਾਰੇ ਟਰਨਓਵਰ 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 ਅਸੀਂ ਟਰਨਓਵਰ ਬੰਦੇ ਤੁਸੀਂ ਦੱਸ ਦੋ ਅੰਦਾਜ਼ਾ ਨਹੀਂ ਲੱਗਦਾ ਨਹੀਂ ਤੋ ਤੂੰ ਅੰਦਾਜ਼ਾ ਲਾਓ ਯਾਰ ਸੈਲਰੀ ਤਾਂ ਬੰਦੇ ਗਰੀਬ ਆਦਮੀ ਸੁਪਨੇ 100 ਰੁਪਏ ਦੇ ਅੱਜ ਤੁਹਾਡੇ ਅੱਜ ਤੁਹਾਡੇ ਘਰ ਕਿੰਨੇ ਪੈਸੇ ਪਏ ਹੋਣਗੇ ਹੁੰਦੇ ਨਹੀਂ ਮੈਂ ਕਿਹਾ ਕਿ ਕਿਉਂ ਨਹੀਂ ਹੁੰਦੇ ਸੈਲਰੀ ਲੈ ਕੇ ਘਰ ਰੱਖਦੇ ਹਾਂ ਕਿ ਨਹੀਂ 2-4 ਲੱਖ ਰੁਪਏ ਮੂਮਲੀ ਜੀ ਗੱਲ ਹੈ ਨਾ ਬੋਲੋ ਮੇਰੇ ਘਰਿਆ 16-17 ਲੱਖ ਰੁਪਏ ਹੈਲੋ ਇੱਕ ਮਿੰਟ ਬੋਲੋ ਮੇਰੇ ਘਰ 16-17-18 ਲੱਖ ਜੋ ਵੀ ਇਨਾਕ ਨਿਕਲਿਆ 8 ਲੱਖ 50 ਹਜ਼ਾਰ ਰੁਪਏ ਉਹਨਾਂ ਨੂੰ ਮੋੜ ਦਿੱਤਾ ਕਿ ਇਹ ਤੁਹਾਡਾ ਹੈ ਤੇ ਜੁਐਲਰੀ ਬਹੁਤ ਥੋੜੀ ਜੀ ਅਬਵ ਹੋ ਸਕੀ ਹੁਣ ਗੱਲ ਆ ਕਿ ਜਿੰਨੀ ਛੂਟ ਦਿੰਦੇ ਉਹ ਦੇ ਕੇ ਉਹਨਾਂ ਨੇ ਬਾਕੀ ਦੀ ਨਹੀਂ ਉਹ ਸਾਨੂੰ ਦੇ ਗਏ ਤੇ ਉਹ ਲੈ ਗਏ ਉਹ ਤਾਂ ரைਟ ਆ ਕੋਈ ਕਿਲੋਆਂ ਜਾਂ ਟਨਾਂਜ ਨਹੀਂ ਨਿਕਲੀ ਵੈਸੇ ਆਸ ਸੀ ਅੱਛਾ ਕਿਸੇ ਫੈਕਟਰੀ ਚ 2 ਲੱਖ ਰੁਪਇਆ ਕਿਸੇ ਚ 5 ਲੱਖ ਰੁਪਇਆ ਕਿਸੇ ਚ 15 ਲੱਖ ਰੁਪਇਆ ਯਾਰ ਜਿਹੜੀ 2-3 ਕਰੋੜ ਰੁਪਇਆ ਦਾ ਰੋਜ਼ ਇੱਕ ਫੈਕਟਰੀ ਮਾਲ ਖਰੀਦੀ ਹੋਏ ਤਾਂ 10-15 ਲੱਖ ਰੁਪਇਆ ਕੋਈ ਗੱਲ ਨਹੀਂ ਮਤਲਬ ਕੋਰੋਨਾ ਜ ਨਹੀਂ ਮਿਲਿਆ ਪੈਸਾ ਮੈਂ ਇਹ ਕਹਿਣਾ ਚਾਹੁੰਦਾ ਕਿਉਂ ਨਹੀਂ ਮਿਲਿਆ ਇਹ ਦੱਸਣਾ ਇਹ ਦੇਖੋ ਗਿਆ ਖਾਤੇ ਚ ਨੰਬਰ 1 ਦੇ ਚ ਵਾਈਟ ਜੀ ਜੀ ਵਾਈਟ ਮਨੀ ਟੋਟਲ ਟਰਾਂਸਪੇਰੈਂਸੀਜ਼ ਇਨ ਬਿਜ਼ਨਸ ਪੋਲਿਟਿਕਸ ਔਰ ਜ਼ਿੰਦਗੀ ਰਾਣੇ ਨੇ ਕਦੇ ਕੰਧਲਾ ਕੰਮ ਨਹੀਂ ਕੀਤਾ ਜੋ ਹੈ ਉਹ ਜ਼ੁਬਾਨ ਤੇ ਜੋ ਬੋਲੋ ਨਾ ਜ਼ੁਬਾਨ ਤੇ ਜੋ ਰੱਖਣਾ ਉਹ ਕਿਤਾਬ ਤੇ ਰਾਣਾ ਜੀ ਇੱਕ ਰੇਡ ਹੁੰਦੀ ਹੈ ਕੁਝ ਟਾਈਮ ਲਈ ਚੱਲਦੀ ਹੈ ਤੁਹਾਡੇ ਕਈ ਦਿਨ ਤੱਕ ਰੇਡ ਚੱਲਦੀ ਰਹੀ ਇਹ ਲੰਬੀ ਰੇਡ ਕਿਉਂ ਰਹੀ ਹੈ 4 ਦਿਨ ਦੇ ਕਰੀਬ ਦੇਖੋ ਜਦੋਂ ਕੁਝ ਨਹੀਂ ਮਿਲੂਗਾ ਤੇ ਅਫਸਰ ਵੀ ਜਵਾਬ ਦੇਈਏ ਜਿਹੜੇ ਰੇਡ ਕਰਨਾ ਹੈ ਠੀਕ ਹੈ ਨਾ ਇਹਨਾਂ ਦੇ ਵੀ ਨੌਰ ਨੂੰ ਸੁਣ ਦੇਣਗੇ ਚਲੋ ਉਹਨਾਂ ਦੇ ਮੈਚ ਚੱਕਰ ਚ ਨਹੀਂ ਪੈਣਾ ਚਾਹੁੰਦਾ ਬਟ ਮੈਨੂੰ ਇੱਕ ਖੁਸ਼ੀ ਆ ਕਿ ਇੱਕ ਤਾਂ ਮੈਨੂੰ ਮਤਲਬ ਮਸ਼ਹੂਰ ਹੋਇਆ ਹੈ ਕਿ ਕਿ ਮੈਂ ਤੀ ਜਗ੍ਹਾ ਆਲੇ ਦੇ ਰੇਡ ਤੇ ਠੀਕ ਦੂਜਾ ਜਿਹਦੇ ਕਰ ਰੇਡ ਪੈਂਦੀ ਆ ਉਹਦੀ ਤਰੱਕੀ ਹੁੰਦੀ ਆ ਹਾਂ ਹੁੰਦੀ ਆ ਰਾਣਾ ਜੀ ਇਹ ਨਹੀਂ ਹੁਣ ਤੁਸੀਂ ਜਿੱਦਾਂ ਲੋਕ ਜੇਲ੍ਹ ਤੋਂ ਲੈ ਆ ਕੇ ਰੋਟੀ ਖਾ ਲੈਂਦੇ ਤੇ ਗਰੋਹ ਟਲ ਜਾਊਗਾ ਕਿ ਤੁਸੀਂ ਆਪਣੇ ਘਰ ਜ਼ਬਰਦਸਤੀ ਰੇਟ ਪਾ ਲਓ ਉਹਦੇ ਨਾਲ ਨਹੀਂ ਹੁੰਦੀ ਤਰੱਕੀ ਨਹੀਂ ਹੁੰਦੇ ਸ਼ਕਲ ਤਾਂ ਬਦਲ ਆ ਗਰੀਬ ਹੈ ਜੀ ਡਾਕਟਰ ਜੀ ਕੀ ਜਿਹਾ ਕੀ ਯਾਰ ਦੇਖੋ ਉਹਨਾਂ ਨੇ ਰਾਂਝੀਸਟਰੀ ਤੇ ਇਹ ਤੁਹਾਨੂੰ ਸਨਬ ਕਰਨ ਦੀ ਕੋਸ਼ਿਸ਼ ਕੀਤੀ ਅਹ ਤਾਂ 파ਟੀ ਦਾ ਨਾ ਲੋ ਜੀ ਬੀਜਪੀ ਯਾਰ ਬੀਜਪੀ ਮੇਰਾ ਨੁਕਸਾਨ ਮੈਨੂੰ ਨਹੀਂ ਲੱਗਦਾ ਬਾਕੀ ਗੱਲਾਂ ਸਾਹਮਣੇ ਆ ਜਾਣਗੀਆਂ ਕਿਹੜਾ ਬਿਜ਼ਨਸਮੈਨ ਹੈ ਜਿਹੜਾ ਮੁੱਖ ਮੰਤਰੀ ਨੂੰ ਨਹੀਂ ਜਾਣਦਾ ਕਿਹੜਾ ਬਿਜ਼ਨਸਮੈਨ ਹੈ ਮੁੱਖ ਮੰਤਰੀ ਤੋਂ ਕੰਮ ਨਹੀਂ ਲੈਂਦਾ ਚਾਹੇ ਉਹ ਯੂਪੀਓ ਵਿੱਚ ਆਏ ਹੋ ਹਰਿਆਣਾ ਹੋਵੇ ਸਾਡਾ ਤਾਂ ਉਹਨਾਂ ਜੋ ਕੰਮ ਹੈ ਦੋਨੋਂ ਜਗ੍ਹਾ ਬੀਵੀ ਦੇ ਦੀ ਸਰਕਾਰ ਹੈ ਦੋ ਜਗ੍ਹਾ ਸਾਡਾ ਕੰਮ ਕਰਦੇ ਆ ਇਧਰੋਂ ਇੰਡਸਟਰੀਅਲ ਮੋਨ ਰਾਣਾ ਸਾਹਿਬ ਆਮ ਤੌਰ ਤੇ ਜਿਹੜੀਆਂ ਇਸ ਤਰੀਕੇ ਦੀਆਂ ਰੇਟ ਹੁੰਦੀਆਂ ਉਹਨੂੰ ਪੋਲੀਟੀਕਲ ਮੋਟੀਵੇਟਿਡ ਰੇਟਸ ਕਿਹਾ ਜਾਂਦਾ ਅਗਰ ਉਹ ਪੋਲੀਟੀਕਲ ਮੋਟੀਵੇਟਿਡ ਰੇਟਸ ਹੁੰਦੀਆਂ ਵੀ ਆ ਤਾਂ ਵਿਕਟਮ ਕਾਰਡ ਪਲੇ ਕੀਤਾ ਜਾਂਦਾ ਆਮ ਤੌਰ ਤੇ ਰਾਣਾ ਰੋਣ ਵਾਲਾ ਇਹ ਤਾਂ ਜੰਮਿਆ ਹੀ ਨਹੀਂ ਇੱਕ ਗੱਲ ਸੁਣ ਲਿਓ ਇਲੈਕਸ਼ਨ ਕਮਿਸ਼ਨ ਨੂੰ ਅਜ ਤੱਕ ਰਿਪੋਰਟ ਨਹੀਂ ਕੋਈ ਕੀਤੀ ਕੀ ਹੋ ਗਿਆ ਹੋ ਗਿਆ ਇਹ ਰਾਇਣਾ ਪੋਲਿਟੀਕਲ ਬੰਦੇ ਆਂਦੇ ਦੇਖੋ ਕ੍ਰਾਸ ਪਾਰਟੀ ਲਾਈਨਸ ਸਵਾਏ ਸ਼ਿਕਾਇਤਾਂ ਕਰਨ ਦੇ ਕੋਈ ਕੰਮ ਹੈ ਰਾਣਾ ਨੇ ਕੀਤੀ ਤਾਂ ਦੱਸੋ ਰਾਣਾ ਰੋਂਦਾ ਨਹੀਂ ਐਂ ਜੀਊਗਾ ਪਹਿ ਚਾਰ ਘਟ ਜਾਣ ਕਾਰੋਬਾਰ ਤੋਂ ਘਟ ਜਾਣ ਦੋ ਵਾਜਣ ਤਾਂ ਮਾਲਕ ਦੀ ਮਰਜ਼ੀ ਆ ਰੇਟ ਪੋਲਿਟੀਕਲ ਮੋਟਿਵ ਠੀਕ ਕਿ ਨਹੀਂ ਯਾਰ ਮੈਂ ਇਦਾਂ ਦੇ ਕਮੈਂਟ ਦੇ ਕੇ ਸਿੰਪਥੀ ਨਹੀਂ ਜਿਤਨਾ ਚਾਹੁੰਦਾ ਲੋਕਾਂ ਦੀ ਕਿ ਮੈਂ ਮਰ ਗਿਆ ਰਾਣਾ ਨਾ ਮਰਿਆ ਕੱਲ ਨਾ ਮਰੇ ਅੱਜ ਰਾਣਾ ਜਿੰਦਾ ਹੀ ਰਹੂਗਾ ਹੋਰ ਦੱਸੋ ਗੱਲ ਹੀ ਖਤਮ ਹੋ ਗਈ ਫਿਰ ਬਾਈ ਮੈਂ ਨਕ ਹੋ ਗਿਆ ਫਿਰ ਤਾਂ ਐਨੀਥਿੰਗ ਦੇ ਰਿਪਰ ਸਪੇਸ ਕੁਐਸਚਨ ਬਣਦਾ ਨਹੀਂ ਰਿਹਾ ਜੀ ਇਹ ਕੇਸ ਟਾਪਿਕ ਤੋਂ ਅਲੱਗ ਕੁਐਸਚਨ ਹੈਗਾ ਇੱਕ ਕੇਸ ਟਾਪਿਕ ਤੋਂ ਅਲੱਗ ਕੁਐਸਚਨ ਹੈਗਾ ਕਿ ਪੰਜਾਬ ਦੇ ਵਿੱਚ ਲਗਾਤਾਰ ਸੱਤਾ ਪਰिवर्तन ਦਾ ਗੱਲਬਾਤ ਚੱਲ ਰਹੀ ਹੈ ਕਿ ਸੀਐਮ ਪੰਜਾਬ ਤੇ ਬਦਲੇ ਜਾਣਗੇ ਕੱਲ ਕਪੂਰਥਲਾ ਹਾਊਸ ਦੇ ਵਿੱਚ ਮੀਟਿੰਗ ਵੀ ਹੋ ਰਹੀ ਹੈ ਕਿ ਰਵਿੰਦ ਕੇਜ ਵਾਲੂ ਦੀ ਅਗਵਾਈ ਕਰਦੇ ਕੇ ਪੰਜਾਬ ਦੇ ਵਿਧਾਇਕ ਮੰਤਰੀ ਮੁੱਖ ਮੰਤਰੀ ਸਭ ਰਾਏ ਹੋਏ ਨਹੀਂ ਤੁਹਾਨੂੰ ਕੀ ਲੱਗਦਾ ਤੁਸੀਂ ਕੀ ਸਮਝਦੇ ਤੁਸੀਂ ਬੜੀ ਦੇਰ ਤੋਂ ਪੱਤਰਕਾਰੀ ਕਰ ਰਹੇ ਹੋ ਬਹੁਤ ਛੇੜੇ ਪੱਤਰਕਾਰੋਂ ਸਵਾਲ ਗਲਤ ਬੰਦੇ ਨੂੰ ਪੁੱਛਿਆ ਜਿਹਨੂੰ 4 ਦਿਨ ਤੋਂ ਟੀਵੀ ਵੀ ਨਹੀਂ ਦੇਖਣ ਦਿੱਤਾ ਇਹ ਨਹੀਂ ਨਹੀਂ ਰਾਜਾ ਜੀ ਸਵਾਲ ਇਹਨਾਂ ਤੁਸੀਂ ਕਪੂਰਥਲੇ ਦੇ ਘਟੋ ਘਟ ਕਪੂਰਥਲਾ ਹਾਊਸ ਮੀਟਿੰਗ ਹੈ ਤੋਂ ਨਾਈਟ੍ਰਿਕ ਕਨੈਕਟ ਕਰਦੇ ਜੀ ਤਾਂ ਕਰਕੇ ਕਹਦੇ ਜੀ ਯਾਰ ਕਰਨ ਦਿਓ ਆਪਣੀ ਸਿਹਤ ਤੇ ਕੋਈ ਅਸਰ ਨਹੀਂ ਆਪਾਂ ਜਿਸ ਚਾਲ ਤੇ ਚੱਲਦੇ ਉਸੇ ਚਾਲ ਤੇ ਚੱਲਦੇ ਆ ਕੋਈ ਡਿਵੈਲਪਮੈਂਟ ਦੀ ਗੱਲ ਪੁੱਛਣੀ ਹੋਵੇ ਤਾਂ ਰਾਣੇ ਨਾਲ ਗੱਲ ਕਰ ਲਓ ਆ ਰਾਜਨੀਤੀ ਹੋ ਸਕਦਾ ਮੈਨੂੰ ਘੱਟ ਆਉਂਦੀ ਹੋਵੇ ਰਣਸੋ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਤੁਸੀਂ ਬੜਾ ਬੈਲੈਂਸ ਪੋਲਿਟਿਕਸ ਕਰਦੇ ਹੋ ਤੁਸੀਂ ਬਿਜ਼ਨਸਮੈਨ ਦੇ ਤੌਰ ਤੇ ਜ਼ਿਆਦਾ ਚੱਲਦੇ ਹੋ ਪੋਲਿਟਿਕਸ ਘੱਟ ਕਰਦੇ ਹੋ ਅੱਛਾ ਭਾਈ ਇਨਕਮ ਟੈਕਸ ਵਾਲਿਆਂ ਦੇ ਜਾਓ ਉਹਨਾਂ ਨੂੰ ਪੁੱਛੋ ਕਿ ਰਾਣੇ ਨੂੰ ਕੋਈ ਗੱਲ ਕਰਨ ਦੀ ਲੋੜ ਕੋਈ ਸਵਾਲ ਕਰਨ ਦੀ ਲੋੜ ਪਈ ਯਾਰ 21-22 ਸਾਲ ਹੋ ਗਏ ਮੈਂ ਬਿਜ਼ਨਸ ਤੇ ਆਪਣੇ ਤੇ ਗਿਆ ਹੀ ਨਹੀਂ ਦਫਤਰ ਗਿਆ ਹੀ ਨਹੀਂ ਅਕਾਊਂਟ ਦਾ ਪਤਾ ਹੀ ਨਹੀਂ ਹੈ ਹਲੇ ਵੀ ਮੈਂ ਬਿਜ਼ਨਸਮੈਨ ਹਾਂ ਤੁਸੀਂ ਮੈਨੂੰ ਕਦੇ ਸੋਸ਼ਲ ਵਰਕਰ ਤੇ ਕਿਸਾਨ ਹਮੈਤੀ ਤੇ ਕਿਹਾ ਨਹੀਂ ਪੰਜਾਬ ਹਮੈਤੀ ਤੇ ਕਦੇ ਕਿਹਾ ਨਹੀਂ ਕਹੋ ਨਾ ਰਾਣਾ ਜੀ ਚਲੋ ਰਾਣਾ ਜੀ ਇੱਕ ਇੱਕ ਸਵਾਲ ਕੋਈ ਬੁਲਾਇਆ ਉਹਨਾਂ ਨੇ ਆਫਿਸ ਦੇ ਵਿੱਚ ਫਰਦਰ ਕੋਈ ਇਨਕੁਆਰੀ ਦੇ ਲਈ ਬੈਠ ਕੇ ਕੋਈ ਅੱਗੇ ਦੀ ਪੁੱਛਗਿੱਛ ਦੇ ਲਈ ਕਿਸੇ ਦਫ਼ਤਰ ਦਾ ਕੋਈ ਨੋਟਿਸ ਤੁਹਾਨੂੰ ਦਿੱਤਾ ਜਾਂ ਕਿਸੇ ਦਿਨ ਬੁਲਾਇਆ ਵੀ ਜਿਹੜਾ ਹਫ਼ਤਾ ਤੁਸੀਂ ਕਹਿ ਰਹੇ ਹੋ ਕਿ ਜੋ ਆਪਣੇ ਨਾਮ ਲੈ ਕੇ ਗਏ ਨੇ ਉਸ ਦਿਨ ਯਾਰ ਮੇਰੀ ਗੱਲ ਸੁਣ ਲਓ ਜਦੋਂ ਅਗਲੇ ਆਲੇ ਸਾਰਾ ਕੁਝ ਰੀਡ ਕਰ ਲਿਆ ਠੀਕ ਹੈ ਨਾ ਤੇ ਉਹਨਾਂ ਨੂੰ ਨਹੀਂ ਲੱਭਾ ਕੁਝ ਤੇ ਉਹਨਾਂ ਨੇ ਵੀ ਆਪਣੀਆਂ ਫਾਈਲਾਂ ਪੂਰੀਆਂ ਕਰਨੀਆਂ ਹੋਣੀਆਂ ਜੇ ਬੁਲਾਉਣਗੇ ਤੇ ਚਲੇ ਜਾਵਾਂਗੇ ਕਿੱਡੀ ਗੱਲ ਹੈ ਖਾਲਸ ਦੀ ਕਿੱਡੀ ਗੱਲ ਨਹੀਂ ਯਾਰ ਮੈਨੂੰ ਇਹ ਵੀ ਨਹੀਂ ਪਤਾ ਇੰਦਰ ਨੂੰ ਪੁੱਛ ਰਾਂ ਪੁੱਛ ਕੇ ਦੱਸ ਤੇ ਹੁਣ 2-4 ਦਿਨ ਬਾਅਦ ਫੇਰ ਮਿਲ ਲਿਓ ਫਿਰ ਜੇ ਕੋਈ ਗੱਲ ਹੋਈ ਹੋਗੀ ਤੁਹਾਨੂੰ ਇੱਧੇ ਦੱਸ ਦੂੰਗਾ ਜੋ ਜੋ ਹੈ ਠੀਕ ਹੈ ਜੀ ਸასი ਗੱਲ ਲਈਏ ਜੀ ਟਾਈਮ 'ਚ ਜਰਾ ਗਲਤ ਆ ਤੁਹਾਡਾ ਥੋੜੀ ਲੇਟ ਆਉਂਦੇ ਠੀਕ ਸੀ ਕਿ ਤੂੰ ਧੰਨਵਾਦ ਕਰਨਾ ਚਾਹਣਾ ਕਿ ਤੁਸੀਂ ਗੁੱਡ ਸਪਿਰਿਟ ਚ 네ਗੇਟਿਵਿਟੀ ਨੂੰ ਛੱਡਦੇ ਹੋਏ ਕਈ ਵਾਰ ਨੇਗੇਟਿਵ ਪੱਤਰਕਾਰੀ ਹੁੰਦੀ ਨਾ ਤੇ ਤੁਸੀਂ ਬਹੁਤ ਤਰੀਕੇ ਨਾਲ ਜੋ ਹੋਇਆ ਉਹਨਾਂ ਨੂੰ ਦਿਖਾਇਆ ਹੁਣ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਪੁੱਛਾਂਗਾ ਮੈਂ ਵੀ ਸਾਫ਼-ਸਾਫ਼ ਤੁਹਾਨੂੰ ਦੱਸੂਗਾ ਕਿ ਕੀ ਕੀ ਹੋਇਆ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ মিডিਆ ਦਾ ਤੇ ਵੀਰ ਹੁਣ ਤੁਸੀਂ ਵੀ ਮੈਨੂੰ ਬੋਲੋ ਫਿਰ ਫਿਰ ਮੇਰੇ ਸਵਾਲ ਤੇ ਮੈਂ ਧੰਨਵਾਦ ਕਰਨਾ ਚਾਹਣਾ ਪਾਰਟੀ ਦੀ ਆਪਣੀ ਲੀਡਰਸ਼ਿਪ ਦਾ ਸੀਨੀਅਰ ਲੀਡਰਸ਼ਿਪ ਦਾ ਤੇ ਆਪਣੇ ਕੁਲੀਗਜ਼ ਜਿਹੜੇ ਕਨਸਰਨਡ ਸੀਗੇ ਕਿ ਵੀ ਰਾਣੇ ਦੇ ਕਾਜ ਰੇਡ ਪਈਆ ਇਨਕੰਟੈਕਸ ਦੀ ਰੇਡ ਨੌ ਬਹੁਤ ਵੱਡਾ ਤੇ ਲੇਕਿਨ ਮੈਂ ਆਪਣੇ ਤਜਰਬੇ ਨਾਲ ਦੱਸਣਾ ਚਾਹਣਾ ਕਿ ਪਹਿਲੀ ਵਾਰ ਮੇਰੇ ਕਰ ਸਰਚ ਸਰਚ ਕਹਿੰਦੇ ਰੇਡ ਕਹਿੰਦੇ ਆ ਉਹ ਹੋਈ ਇਨਕਮ ਟੈਕਸ ਦੀ 6 ਵਜੇ ਉਹ ਆ ਗਏ 6:10 ਤੇ ਆ ਗੋਡੇ ਪਰ ਮੈਂ ਤਿਆਰ ਹੋ ਰਿਹਾ ਸੀ ਤਿਆਰ ਕਾਦੇ ਲਈ ਹੋ ਰਿਹਾ ਸੀ ਮੈਂ ਬਾਅਦ ਚ ਦੱਸਦਾ ਤੇ ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ ਮੈਂ ਉਹਨਾਂ ਨੂੰ ਆਪਣਾ ਫੋਨ ਦੇ ਦਿੱਤਾ ਸਾਰੇ ਘਰਾਂ ਚੋਂ ਉਹਨਾਂ ਨੇ ਫੋਨ ਇਕੱਠੇ-ਕੁੱਠੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਣੇਂਦਰ ਪ੍ਰਤਾਪ ਕਹਿੰਦਾ papa ਤੁਸੀਂ ਆਪਣੇ ਕਮਰੇ ਜਾਓ ਆਈ ਵਿਲ ਹੈਂਡਲ ਇਟ ਮੈਨੂੰ ਵੀ ਬੜਾ ਯਾਰ ਵਧੀਆ ਲੱਗਾ ਕਿ ਪੁੱਤ ਪਿਓ ਨੂੰ ਕਹਿਆ ਕਿ ਤੂੰ ਨਾ ਘਬਰਾ ਮੈਂ ਮੈਂ ਹੈਗਾ ਤੇ ਦਿਸ ਇਜ਼ ਹਾਊ ਇਟ ਸਟਾਰਟਿਡ ਚਲੋ ਫਿਰ ਉਹਨਾਂ ਨੇ ਸਾਨੂੰ ਥੱਲੇ ਬੁਲਾਇਆ ਅਈ ਕਪੜੇ-ਕਪੜੇ ਪਾ ਕੇ ਥੱਲੇ ਗਏ ਪਰ ਬੁਰਵਨ ਕੇ ਜਿਹੜਾ ਫਟਕਾ ਹੁੰਦਾ ਤੇ ਜਦੋਂ ਥੱਲੇ ਗਿਆ ਮੈਂ ਮੇਰੇ ਉਹਨਾਂ ਨੇ ਸਾਈਨ ਕਰਾਏ ਕਿ ਅਸੀਂ ਇੰਨੇ ਦਿਨ ਨੋਟਿਸ ਦਿੰਦੇ ਆ ਉਹ ਕਰੀਬ-ਕਰੀਬ ਘੰਟੇ ਦਾ ਪ੍ਰੋਸੈਸ ਸੀ ਤੇ ਮੈਂ ਕਿਹਾ ਯਾਰ ਮੇਰਾ ਕੋਈ ਕੰਮ ਤੇ ਥੇ ਹੈ ਨਹੀਂ ਬਸ ਹੋ ਲਈਏ ਮੈਂ ਕਿਹਾ ਜੀ ਤੁਹਾਨੂੰ ਕੋਈ ਤਰਾਜ ਜੇ ਮੈਂ 16 ਕਹਿੰਦੇ ਕੋਈ ਤਰਾਜ ਨਹੀਂ ਤੇ ਕਹਿੰਦੇ ਬਟ ਗਾੜ ਤੇਰੇ ਸਰਾਣੇ ਬੈਠੂਗਾ ਮੈਂ ਕਿਹਾ ਦੋ ਬਿਠਾ ਦਿਓ ਔਰ ਮੈਂ 3 ਘੰਟੇ ਸੁੱਤਾ ਟਕਾ ਆ ਗਿਆ ਹਾਂਜੀ ਨੀਂਦ ਪੂਰੀ ਕੀਤੀ ਲੇਕਿਨ ਇੱਕ ਚੀਜ਼ ਮੈਂ ਦੇਖੀ ਆ ਕਿ ਪੁਰਾਣੇ ਜ਼ਮਾਨੇ ਅੰਗਰ ਇਨ ਕੰਟੈਕਸ ਵਾਲੇ ਆਉਂਦੇ ਸੀ ਮਿਸ ਬਿਹੇਵ ਕਰਤੇ ਸੀ ਲੋਕਾਂ ਨਾਲ ਇਹ ਇਹ ਜ਼ਮਾਨਾ ਬਦਲ ਗਿਆ ਜ਼ਮਾਨੇ ਦੇ ਨਾਲ ਇਹਨਾਂ ਦੀਆਂ ਟੈਕਨੀਕਸ ਤੇ ਇਹਨਾਂ ਦਾ ਸਟਾਈਲ ਵੀ ਬਦਲ ਗਿਆ ਦੇ ਵਰ ਵੈਲ ਬਿਹੇਵਡ ਦੇ ਵਰ ਵਿਜੀਲੈਂਟ ਸਵਾਲ ਪੁੱਛਦੇ ਸੀ ਕੰਨ ਖੜੇ ਹੁੰਦੇ ਸੀ ਮੈਂ ਦੇਖਦਾ ਇੱਕ ਦੋ ਥੋੜੀ ਥੋੜੀ ਬਹੁਤ देर ਮੈਂ ਬੈਠਾ ਮੈਂ ਜਾਈ ਦੇਰ ਨਹੀਂ ਬੈਠਣਾ ਕੋਈ ਪਰ ਦੇ ਵਰ ਵੈਲ ਬਿਹੇਵਡ ਮੇਰੀ ਉਹਨਾਂ ਨਾਲ ਕਿਸੇ ਨਾਲ ਕੋਈ ਗਿਲਾ ਨਹੀਂ ਜੇ ਯਾਰਾਂ 5-6000 ਕਰੋੜ ਦਾ ਕੰਮ ਕਰਾਂਗੇ ਤੇ ਇਨਕਮ ਟੈਕਸ ਵਾਲੇ ਤਾਂ ਉਹ ਨਹੀਂ ਆ ਤੇ ਆਪਾਂ ਮੁੰਡੇ ਸਾਡੇ ਸਾਰੀ ਮਿਹਨਤ ਆ ਫੈਮਿਲੀ ਓਨਡ ਬਿਜ਼ਨਸ ਆ ਦਿਨ ਰਾਤ ਮਿਹਨਤ ਕੀਤੀ ਆ ਉਰੇ 17 18 ਚ ਵੀ ਆਈ ਸੀ ਆਏ ਦਫਤਰ ਸੀ ਉਹਦੇ ਬਾਅਦ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹਣਾ ਕਿ ਇਨਕਮ ਟੈਕਸ ਵਾਲੇ ਹੌਣ ਘਰਾਉਣ ਦੀ ਲੋੜ ਨਹੀਂ ਇਹ ਤਰੱਕੀ ਦੀ ਨਿਸ਼ਾਨੀ ਆ ਹਾਂ ਹਾਂ 17 18 ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ ਚ ਹੋਈ ਤੇ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿੰਨਾ ਕਿ ਉਹਨਾਂ ਹੋਰ ਹੋਣੀ ਆ ਬਿਲਕੁਲ ਹੋਣੀ ਆ ਇਹ ਲੱਛਣ ਹੁੰਦੇ ਆ ਤਰਕੀ ਦੇ ਤੇ ਸਿੰਪਟਮ ਯਾਰ ਮੇਰੇ ਅਰਕੇ ਬੱਠਾ ਤੇ ਤੁਰਨ ਵਾਲੇ ਬੰਦਾ ਖੇਤੀ ਭਾਵੇਂ ਜਿੱਡੀ ਵੱਡੀ ਮਰਜ਼ੀ ਮੈਂ ਕੀਤੀ ਉਹ ਇਹ ਤੇ 35 ਜਗ੍ਹਾ ਛਿਆਰੋ ਦੇ ਰੇਡ ਹੋ ਮੈਂ ਕਿਹੜਾ ਮਗਨੀ ਆ 35 ਜਗ੍ਹਾ ਰੇਡ ਹੋਈ ਕਿਤੇ ਉਹਨਾਂ ਨੂੰ ਕੁਝ ਮਿਲਿਆ ਨਹੀਂ ਐਂਡ ਦੇਅ ਟ੍ਰਾਈਡ ਦੇਅ ਬੈਸਟ ਐਂਡ ਥੈਟ ਇਜ਼ ਦੇਅ ਰਾਈਟ ਆਪਾਂ ਗਿਲਾ ਗਿਲਾ ਮੰਨੀਏ ਕਿ ਜੀ ਉਹਨਾਂ ਨੇ ਉਹ ਮੰਗਿਆ ਉਹ ਮੰਗਿਆ ਕਾਗਜ਼ ਮੰਗਣੇ ਆ ਤੇ ਜੋ ਕਾਗਜ਼ ਜਿੰਨੇ ਅਸੀਂ ਦੇ ਸਕਦੇ ਸੀ ਸਿਸ ਦਿੱਤੇ ਤੇ ਉਦੋਂ ਮੈਂ ਸਹੀ ਮੇਰੇ ਇੱਥੇ ਤਿਆਰੀ ਕਰ ਰਿਹਾ ਸੀ ਮੈਂ ਉੱਠ 5 ਵਜੇ ਗਿਆ ਸਾਢੇ 4 ਹੀ ਉੱਠ ਗਿਆ ਸ਼ਾਹਕੋਟ ਜਾਣਾ ਸੀ ਉਦੋਂ ਇੱਕ ਰਾਤ ਪਹਿਲਾਂ ਸ਼ਾਮ ਨੂੰ ਅਸੀਂ ਗਵਰਨਰ ਸਾਹਿਬ ਨੂੰ ਹਰਦੇਵ ਸਿੰਘ ਲਾਡੀ ਸਰਤਾ ਪ੍ਰਗਟ ਸਿੰਘ ਕੋਟਲੀ ਸਾਹਿਬ ਧਾਰੀয়াল ਸਾਹਿਬ ਅਸੀਂ ਪੰਜ ਮੀਟਿੰਗ ਗੁਰਰਨ ਸਾਹਿਬ ਨੂੰ ਮਿਲ ਕੇ ਆਇਆ ਕਿ ਵੀ ਸ਼ਾਹ ਕੋਰਟ ਦੇ ਵਿੱਚ ਆਮ ਆਦਮੀ ਪਾਰਟੀ ਤੱਕੇਸ਼ਾਈ ਕਰ ਰਹੀ ਆ ਦੋ ਵਾਰ ਪੋਸਟਪੌਂਡ ਹੋ ਚੁੱਕੀ ਹੈ ਇਲੈਕਸ਼ਨ ਕੋਰਟ ਦੇ ਆਰਡਰ ਨੇ ਤੇ ਕਾਈਂਡਲੀ ਤੁਸੀਂ ਇੰਟਰਵੀਨ ਕਰੋ ਤੇ ਵਾਟਐਵਰ ਵਾਸ ਪੋਸੀਬਲ ਗੁਰਰਨ ਸਾਹਿਬ ਨੇ ਸਾਡੀ ਸੁਣੀ ਤੇ ਉੱਤੇ ਕਾਰਵਾਈ ਵੀ ਕੀਤੀ ਤੇ ਮੈਂ ਤਾਂ ਚੱਲਿਆ ਸੀ ਉਧਰ ਤੇ ਰੁਕਣਾ ਪੈ ਗਿਆ ਔਰ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਮੇਰੇ ਕਈ ਜਿਹਰੇ ਦਿਨਾਂ ਤੋਂ ਕਿ ਕਈ ਸਾਲਾਂ ਤੋਂ ਮੈਂ ਕਿਸਾਨੀ ਦੇ ਬੋਲਦਾ ਪੰਜਾਬ ਦੀ ਹਰ ਸਮੱਸਿਆ ਕਿਸੇ ਨੂੰ ਨੀਚਾ ਦਿਖਾਉਣ ਲਈ ਨਹੀਂ ਪੰਜਾਬ ਦੀ ਬਿਹਤਰੀ ਪੰਜਾਬ ਕਿਦਾਂ ਦਾ ਹੋਣਾ ਚਾਹੀਦਾ ਉਹ ਤੇ ਮੈਂ ਕੰਮ ਕਰ ਰਿਹਾ ਮੇਰਾ ਲੋਕ ਮੈਨੂੰ ਚੁਣਿਆ ਹੀ ਇਸ ਕਰਕੇ ਆ ਤੇ ਮੈਂ ਸੋਚਿਆ ਕਿ ਬਈ ਪਿਛਲੇ ਸਾਲ ਸਾਡੀ ਕਾਟਨ ਦੀ ਕ੍ਰੌਪ ਫੇਲ ਹੋ ਗਈ ਸਰਕਾਰਾਂ ਦਾ ਫਰਜ ਆ ਕਿ ਜੇ ਕਾਟਨ ਦੀ ਕ੍ਰੌਪ ਪਹਿਲਾਂ ਤਾਂ ਫੇਲ ਕਿਉਂ ਹੋਈ ਉਹਦੇ ਬੜੇ ਕਾਰਨ ਤੁਹਾਡੀ ਪੀਸੀ ਲੰਬੀ ਹੋ ਜਾਊਗੀ ਤੇ ਮੈਂ ਕਿਹਾ ਯਾਰ ਵੀ ਸ਼ੁਡ ਟ੍ਰਾਈ ਸਮਥਿੰਗ ਐਲਸ ਡੀਪਲੀਟਿੰਗ ਵਾਟਰ ਟੇਬਲ ਔਰ ਜਿਹੜੀ ਕਾਟਨ ਤੋਂ ਕ੍ਰੌਪ ਨਿਕਲੀ ਉਹ ਝੋਨੇ ਥੱਲੇ ਆ ਗਈ ਇਹਦਾ ਮਤਲਬ ਐਕਸੈਸਿਵ ਯੂਜ਼ ਆਫ ਵਾਟਰ ਪਾਣੀ ਜਿਹੜਾ 20 ਸਾਲਾਂ ਚ ਖਤਮ ਹੋਣਾ ਸੀ 17 ਚ ਹੋ ਜਾਊਗਾ ਜੇ 17 ਦਾ ਤਾਂ 15 ਚ ਰਹਿ ਜਾਊਗਾ ਤੇ ਇਟ ਇਜ਼ ਮਾਈ ਡਿਊਟੀ ਤੇ ਮੈਂ ਵੀ ਕੁਝ ਕਰਾਂਗਾ पिछले साल समय ਲੰਘ ਚੁੱਕਾ ਸੀ ਆਗਸਟ 15 ਨੂੰ ਮੈਂ ਆਪਣੇ ਬੰਦਿਆਂ ਨੂੰ ਕਿਹਾ ਕਿ ਬਈ ਮਾਲਵੇ ਦੇ ਵਿੱਚ ਆ ਆਪਾਂ ਮੇਜ਼ ਦੀ ਟ੍ਰਾਇਲ ਕਰਨੇ 100 ਏਕੜ ਕੁਟਵਟ ਵਿੱਚ ਨੇ ਕਰਨੇ ਸਰਕਾਰ ਨੂੰ ਚਾਹੀਦੇ ਸੀ ਚਲੋ ਸਰਕਾਰ ਨਾ ਕਰੇ ਤਾਂ ਫਿਰ ਮੇਰੇ ਆ ਦੇ ਕਹਦਾ ਫਰਜ਼ ਬਣਦਾ ਮੈਂ ਕੀਤਾ ਤੇ 10 ਏਕੜ ਬਰਖ ਤੇ ਜਾਏ ਤੇ ਕਿਸਾਨ ਜਿਸ ਨੇ ਬੀਜੇ ਅਰਨੀਆਲਾ ਪਿੰਡ ਆ ਫਾਜ਼ਲਕਾ ਦੇ ਵਿੱਚ ਹੀ ਵਾਸ ਮੋਰ ਦਨ ਹੈਪੀ ਬਾਈ ਕੁਨਟਲ ਉਹਦੀ ਯੀਲਡ ਆਈ ਔਰ ਪਹਿਲੀ ਸਤੰਬਰ ਨੂੰ ਉਹ ਮੱਕੀ ਬੀਜੀ ਵਿੱਚ ਇਜ਼ ਨੋਟ ਦੀ ਟਾਈਮ ਟੂ ਸੋ ਮੇਜ਼ ਮੱਕੀ ਬੀਜਣ ਦਾ ਸਮੇਂ ਨਹੀਂ ਉਹ ਮੱਕੀ ਵੱਢਣ ਦਾ 15 ਦਿਨ ਬਾਅਦ ਹੁੰਦਾ ਸੋ ਗਲਤ ਟਾਈਮ ਤੇ ਮੱਕੀ ਬੀਜੀ ਫੇਰ ਵੀ ਬਾਈ ਕੁਨਟਲ ਨਿਕਲੀ ਐਂਡ ਕਿਸਾਨ ਹੈਪੀ ਆ ਔਰ ਮੇਰਾ ਮੈਂ ਫੁੱਲ ਕੌਨਫੀਡੈਂਟ ਆ ਕਿ ਵੀ ਕਾਟਨ ਦੀ ਰਿਪਲੇਸਮੈਂਟ ਫॉर ਦੀ ਟਾਈਮ ਬੀਂਗ ਆਪਾਂ ਮੱਕੀ ਤੇ ਕਰੀਏ ਮੱਕੀ ਵੀ ਹੋਵੇ ਕਾਟਨ ਵੀ ਹੋਵੇ ਝੋਨਾ ਡੀਐਸਆਰ ਤੇ ਹੋਵੇ ਬਾਸਮਤੀ ਹੋਵੇ ਪਾਣੀ ਦੀ ਖਪਤ ਘਟਾਈਏ ਇਸ ਗੱਲ ਲਈ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੀ ਚਰਨ ਛੂਹ ਧਰਤੀ ਦਮਦਵਾ ਸਾਹਿਬ ਤਲਵੰਡੀ ਸਾਬੋ ਜਾ ਕੇ ਕਿਸਾਨ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ ਮੈਂ ਪਿੱਛੇ ਜਿਹਾ ਅ ਮਾਨਸੇ ਤੇ ਉੱਥੇ ਕਿਸਾਨਾਂ ਨੇ ਫਿਰ ਮੈਨੂੰ ਕਿਹਾ ਕਿ ਤੂੰ ਆ ਤੈਨੂੰ ਅਸੀਂ ਵੈਲਕਮ ਕਰਨਾ ਚਾਹੁੰਦੇ ਆ ਤੇ ਮੈਨੂੰ ਤਾਂ ਸਮਝ ਨਹੀਂ ਆਈ ਕਈ ਕਈਆਂ ਲੋਕਾਂ ਦੇ ਮਨ ਸ਼ੰਕਾ ਆ ਕਿ ਸਰਕਾਰ ਨੂੰ ਤੇਰੀ ਇਹ ਗੱਲ ਚੰਗੀ ਨਹੀਂ ਲੱਗੀ ਕਿ ਤੂੰ ਕਿਸਾਨਾਂ ਦੀ ਗੱਲ ਕਰਦਾ ਸ਼ੰਕਾ ਹੀ ਆ ਮੇਰੇ ਕੋ ਕੋਈ ਸਬੂਤ ਨਹੀਂ ਲੋਕ ਮੈਨੂੰ ਫੋਨ ਕਰਦੇ ਆ ਲੇਕਿਨ ਚਲੋ ਜੋ ਮਰਜ਼ੀ ਹੋਵੇ ਮੇਰੀ ਅੱਜ ਡਿਊਟੀ ਕੀ ਆ ਕਿ ਇਨਕਮ ਟੈਕਸ ਵੀ ਆਉਗੀ ਇਨਕਮ ਟੈਕਸ ਦਾ ਜਵਾਬ ਵੀ ਦੇਵਾਂਗੇ ਜੇ ਇਨੀਆਂ ਕੰਪਨੀਆਂ ਬਣਾਉਣੀਆਂ ਤਾਂ ਯਾਰ ਜਵਾਬ ਤਾਂ ਦੇਣਾ ਪਊਗਾ ਦੇਵਾਂਗੇ ਉਹਨਾਂ ਦਾ ਰਾਈਟ ਆ ਛਿਹੜੇ ਮੱਥੇ ਦੇਾਂਗੇ ਲੇਕਿਨ ਜਿੱਥੇ ਤਈ ਪੰਜਾਬ ਦੀ ਗੱਲ ਆ ਉਹ ਕਰ ਲੋ ਰਣਾ ਨੇ ਨਹੀਂ ਹਣਾ ਰਣਾ ਪੰਜਾਬ ਦੀ ਗੱਲ ਚਾਹੇ ਕਿਸਾਨ ਦੀ ਹੋਵੇ ਚਾਹੇ ਇੰਡਸਟਰੀ ਦੀ ਹੋਵੇ ਜਿੰਨ ਮੇਲਾ ਚ ਵੀ ਮੈਂ ਜਾਣਾ ਸੀ ਦੇਖੋ ਜਿੰਨੇ ਮੇਲਾ ਸਾਡੀਆਂ ਬੰਦ ਸਪਿੰਨਿੰਗ ਮੇਲਾ ਸਾਡੀਆਂ ਬੰਦ ਕਾਟਨ ਸਾਡੀ ਖਤਮ ਇਹ ਕੇ ਕੋਣ ਮੁੱਦਾ ਚੱਕੂਗਾ ਕਿਸੇ ਨੇ ਤੇ ਚੱਕਣਾ ਸੋ ਇਹ ਮੁੱਦਾ ਮੈਂ ਚੱਕਣਾ ਚਾਹੁੰਦਾ ਸੀ ਔਰ ਇਸ ਨੂੰ ਮੈਂ ਜਾਰੀ ਰੱਖਾਂਗਾ ਔਰ ਕਿਸੇ ਮੇਰੇ ਵੀਰ ਨੇ ਮੇ ਤੋਂ ਕੋਈ ਸਵਾਲ ਵਿਦਨ ਲਿਮਿਟਸ ਸ਼ੋਰਟ ਦੇ ਵਿੱਚ ਪੁੱਛਣਾ ਹੋਵੇ ਤਾਂ ਪੁੱਛ ਸਕਦਾ ਰਿਕਵਰੀ ਕੀ ਕੁਝ ਜੋ ਕੀ ਹੈ ਕੀਤੀ ਰਿਕਵਰੀ ਕਿੰਨੀ ਹੋਣੀ ਚਾਹੀਦੀ ਹੈ ਮੇਰੇ ਕਰੋ ਤੂੰ ਹੀ ਕੀ ਕੀ ਆਸ ਰੱਖਦੇ ਹੋ ਭਾਈ ਰਾਣਾ ਮੈਂ ਮੈਂ ਕਹ ਰਿਹਾ ਬਹੁਤ ਰਾਣਾ ਤਾਂ ਰਾਣਾ ਰਾਣੇ ਦਾ ਕਰੋ ਕੀ ਮਿਲਣਾ ਚਾਹੀਦਾ ਸੀ ਬੋਲੋ ਪਹਿਲਾ ਤੂੰ ਕਿੰਨਾ ਕੁ ਔਰਨਾਮੈਂਟਸ ਕਿੰਨਾ ਕੁ 500000 કરોડ ਤੋਂ ਤੁਸੀਂ ਆਪ ਹੀ ਕਹਿ ਰਹੇ ਹੋ ਜੀ ਅਸਲੀ ਸਾਰੇ ਟਰਨਓਵਰ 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 ਬੰਦੇ ਤੁਸੀਂ ਦੱਸੋ ਅੰਦਾਜ਼ਾ ਨਹੀਂ ਲੱਗਦਾ ਨਹੀਂ ਤੁਸੀਂ ਅੰਦਾਜ਼ਾ ਲਾਓ ਯਾਰ ਸੈਲਰੀ ਤਾਂ ਬੰਦੇ ਗਰੀਬ ਆਦਮੀ ਸੁਪਨੇ 100 ਰੁਪਏ ਦੇ ਆਜਾ ਤੁਹਾਡੇ ਅਜਾ ਤੁਹਾਡੇ ਘਰ ਕਿੰਨੇ ਪੈਸੇ ਪਏ ਹੋਣਗੇ ਹੁੰਦਾ ਹੀ ਨਹੀਂ ਮੈਂ ਕਹਿੰਦਾ ਕਿ ਮੈਂ ਕਿਉਂ ਨਹੀਂ ਹੁੰਦੇ ਸੈਲਰੀ ਲੈ ਕੇ ਘਰ ਰੱਖਦੇ ਹਾਂ ਕਿ ਨਹੀਂ 2-4 ਲੱਖ ਰੁਪਏ ਮੁੰਮਲੀ ਜੀ ਗੱਲ ਹੈ ਨਾ ਬੋਲੋ ਮੇਰੇ ਕਾਰਿਆ 16-17 ਲੱਖ ਰੁਪਏ ਹੈਲੋ ਇੱਕ ਮਿੰਟ ਬੋਲੋ ਮੇਰੇ ਕਾਰ 16-17-18 ਲੱਖ ਜੋ ਵੀ ਇਨਾਕ ਨਿਕਲਿਆ 8 ਲੱਖ 50 ਹਜ਼ਾਰ ਰੁਪਏ ਉਹਨਾਂ ਨੂੰ ਮੋੜ ਦਿੱਤਾ ਕਿ ਇਹ ਤੁਹਾਡਾ ਹੈ ਤੇ ਜੁਐਲਰੀ ਬਹੁਤ ਥੋੜੀ ਜੀ ਅਬੋਵ ਹੋ ਸਕੀ ਹੁਣ ਗੱਲ ਇਹ ਆ ਕਿ ਜਿੰਨੀ ਛੂਟ ਦਿੰਦੇ ਉਹ ਦੇ ਕੇ ਉਹਨਾਂ ਦੀ ਬਾਕੀ ਦੀ ਉਹ ਸਾਨੂੰ ਦੇ ਗਏ ਤੇ ਉਹ ਲੈ ਗਏ ਉਹ ਤਾਂ ரைਟ ਆ ਕੋ ਕਿਲੋਆਂ ਜੀਆਂ ਟਨਾਂ ਜਿਨੀਆਂ ਕਿਲੀ ਵੈਸੇ ਆਸ ਸੀ ਅਸੇ ਕਿਸੇ ਫੈਕਟਰੀ ਚ 2 ਲੱਖ ਰੁਪਇਆ ਕਿਸੇ ਚ 5 ਲੱਖ ਰੁਪਇਆ ਕਿਸੇ ਚ 15 ਲੱਖ ਰੁਪਇਆ ਯਾਰ ਜਿਹੜੀ 2-3 ਕਰੋੜ ਰੁਪਇਆ ਦਾ ਰੋਜ਼ ਇੱਕ ਫੈਕਟਰੀ ਮਾਲ ਖਰੀਦੀ ਹੋਵੇ ਤਾਂ 10-15 ਲੱਖ ਰੁਪਇਆ ਕੋਈ ਗੱਲ ਨਹੀਂ ਮਤਲਬ ਕੋਰੋਨਾ ਚ ਨਹੀਂ ਮਿਲਿਆ ਪੈਸਾ ਮੈਂ ਇਹ ਕਹਿਣਾ ਚਾਹੁੰਦਾ ਇਹ ਕਿਉਂ ਨਹੀਂ ਮਿਲਿਆ ਇਹ ਦੱਸਣਾ ਦੇਖੋ ਗਿਆ ਖਾਤੇ ਚ ਨੰਬਰ 1 ਦੇ ਵਿੱਚ ਵਾਈਟ ਜੀ ਜੀ ਵਾਈਟ ਮਨੀ ਟੋਟਲ ਟਰਾਂਸਪਰੈਂਸੀਜ਼ ਇਨ ਬਿਜ਼ਨਸ ਪੋਲਿਟਿਕਸ ਉਰ ਜ਼ਿੰਦਗੀ ਰਾਣੇ ਨੇ ਕਦੇ ਕੰਧਲਾ ਕੰਮ ਨਹੀਂ ਕੀਤਾ ਜੋ ਹੈ ਉਹ ਜ਼ੁਬਾਨ ਤੇ ਜੋ ਬੋਲੋ ਨਾ ਜ਼ੁਬਾਨ ਤੇ ਜੋ ਰੱਖਣਾ ਉਹ ਕਿਤਾਬ ਤੇ ਰਾਣਾ ਜੀ ਇੱਕ ਰੇਡ ਹੁੰਦੀ ਹੈ ਕੁਝ ਟਾਈਮ ਲਈ ਚੱਲਦੀ ਹੈ ਤੁਹਾਡੇ ਕਈ ਦਿਨ ਤੱਕ ਰੇਡ ਚੱਲਦੀ ਰਹੀ ਇਹ ਇੰਨੀ ਲੰਮੀ ਰੇਡ ਕਿਉਂ ਰਹੀ ਹੈ 4 ਦਿਨ ਦੇ ਕਰੀਬ ਦੇਖੋ ਜਦੋਂ ਕੁਝ ਨਹੀਂ ਮਿਲੂਗਾ ਤੇ ਅਫਸਰ ਵੀ ਜ਼ੁਬਾਨ ਤੇ ਇਹ ਜਿਹੜੇ ਰੇਡ ਕਰਨਾ ਹੈ ਇਹ ਠੀਕ ਹੈ ਨਾ ਇਹਨਾਂ ਦੇ ਵੀ ਨੌਰ ਨੂੰ ਜਨ ਦੇਣਗੇ ਚਲੋ ਉਹਨਾਂ ਦੇ ਮੈਚ ਚ ਚੱਕਰ ਚ ਨਹੀਂ ਪੈਣਾ ਚਾਹੁੰਦਾ ਬਟ ਮੈਨੂੰ ਇੱਕ ਖੁਸ਼ੀ ਆ ਕਿ ਇੱਕ ਤਾਂ ਮੈਨੂੰ ਮਤਲਬ ਮਸ਼ਹੂਰ ਹੋਇਆ ਹੈ ਕਿ ਕਿ ਮੈਂ ਟੀ ਜਗਾਰ ਆਲੇ ਦੇ ਰੇਡ ਤੇ ਠੀਕ ਦੂਜਾ ਜਿਹਦੇ ਕਰ ਰੇਡ ਪੈਂਦੀ ਆ ਉਹਦੀ ਤਰੱਕੀ ਹੁੰਦੀ ਆ ਹਾਂ ਹੁੰਦੀ ਆ ਇਹ ਨਹੀਂ ਹੁੰ ਤੁਹੀ ਜਿੱਦਾਂ ਲੋਕ ਜੇਲ੍ਹ ਤੋਂ ਬਾਹਰ ਰੋਟੀ ਖਾ ਲੈਂਦੇ ਤੇ ਗਰੋਹਟਲ ਜਾਊਗਾ ਕਿ ਤੁਸੀਂ ਆਪਣੇ ਘਰ ਜ਼ਬਰਦਸਤੀ ਰੇਟ ਪਾਉ ਲੋ ਉਹਦੇ ਨਾਲ ਨਹੀਂ ਹੋਣੀ ਤਰੱਕੀ ਨਹੀਂ ਆਉਂਦੇ ਸ਼ਕਲ ਤੋਂ ਪਤਾ ਲੱਗਦਾ ਗਰੀਬ ਹੈ ਯਾਰ ਦੇਖੋ ਉਹਨਾਂ ਨੇ ਰਣ ਜਿਲ੍ਹੇ ਤਹਿਤ ਤੁਹਾਨੂੰ ਸਨਬ ਕਰਨ ਦੀ ਕੋਸ਼ਿਸ਼ ਕੀਤੀ ਤਾਂ 파ਟੀ ਦਾ ਨੋ ਲਓ ਭਾਜੀ ਭਾਜੀਪੀ ਯਾਰ ਬੀਜੇਪੀ ਮੇਰਾ ਨੁਕਸਾਨ ਮੈਨੂੰ ਨਹੀਂ ਲੱਗਦਾ ਬਾਕੀ ਗੱਲਾਂ ਸਾਹਮਣੇ ਆ ਜਾਣਗੀਆਂ ਕਿਹੜਾ ਬਿਜ਼ਨਸਮੈਨ ਹੈ ਕਿ ਜਿਹੜਾ ਮੁੱਖ ਮੰਤਰੀ ਨੂੰ ਨਹੀਂ ਜਾਣਦਾ ਕਿਹੜਾ ਬਿਜ਼ਨਸਮੈਨ ਹੈ ਮੁੱਖ ਮੰਤਰੀ ਤੋਂ ਕੰਮ ਨਹੀਂ ਲੈਂਦਾ ਚਾਹੇ ਉਹ ਯੂਪੀ ਹੋਵੇ ਚਾਹੇ ਉਹ ਹਰਿਆਣਾ ਹੋਵੇ ਸਾਡਾ ਦੋਨੋ ਜਗ੍ਹਾ ਕੰਮ ਹੈ ਦੋਨੋ ਜਗ੍ਹਾ ਬੀਜੇਪੀ ਦੀ ਸਰਕਾਰ ਹੈ ਦੋ ਜਗ੍ਹਾ ਸਾਡਾ ਕੰਮ ਕਰਦੇ ਆ ਇਧਰੋਂ ਇੰਡਸਟਰੀਅਲ ਮਾਨ ਰਣਾ ਸਰ ਆਮ ਤੌਰ ਤੇ ਜਿਹੜੀਆਂ ਇਸ ਤਰੀਕੇ ਦੀਆਂ ਰੇਡ ਹੁੰਦੀਆਂ ਉਹਨੂੰ politicial motivated raids ਕਿਹਾ ਜਾਂਦਾ ਹੈ। ਅਗਰ ਉਹ politicial motivated raids ਹੁੰਦੀਆਂ ਵੀ ਆ ਤਾਂ victim card ਪਲੇ ਕੀਤਾ ਜਾਂਦਾ ਆ ਆਮ ਤੌਰ ਤੇ। ਰਣਾ ਰੋਣ ਵਾਲੇ ਤਨ ਜੰਮਿਆ ਹੀ ਨਹੀਂ।